ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਬਟਾਲਾ ਸ਼ਹਿਰ ਦੇ ਵਿੱਚ ਹੰਸਲੀ ਡਰੇਨ ਉੱਪਰ ਕਰੀਬ ਦੋ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਨਾਲ ਨਵੇਂ ਹਾਈ ਲੈਵਲ ਪੁਲ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ। ਉੱਥੇ ਹੀ ਸ਼ੈਰੀ ਕਲਸੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਹੰਸਾਲੀ ਡਰੇਨ ਬਟਾਲਾ ਉੱਪਰ ਨਵੇਂ ਹਾਈ ਲੈਵਲ ਪੁਲ ਦੀ ਉਸਾਰੀ ਦਾ ਕੰਮ ਅੱਜ ਤੋਂ ਸ਼ੁਰੂ ਕਰਵਾਇਆ ਗਿਆ ਹੈ, ਜਿਸ ਦੇ ਬਣਨ ਨਾਲ ਨਾ ਕੇਵਲ ਬਟਾਲਾ ਸ਼ਹਿਰ ਵਿਚਲੀ ਆਵਾਜਾਈ ਸੁਖਾਲੀ ਹੋਵੇਗੀ, ਸਗੋਂ ਇਸ ਇਲਾਕੇ ਦਾ ਹੋਰ ਵੀ ਤੇਜ਼ੀ ਨਾਲ ਵਿਕਾਸ ਹੋਵੇਗਾ ਅਤੇ ਪੁਲ ਦੇ ਬਣਨ ਨਾਲ ਇਸ ਦੇ ਨੇੜਲੇ ਕਈ ਸਕੂਲਾਂ ਤੇ ਕਾਲਜ ਦੇ ਵਿਦਿਆਰਥੀਆਂ ਨੂੰ ਆਉਣ ਜਾਣ ਦੇ ਵਿੱਚ ਵੱਡੀ ਰਾਹਤ ਮਿਲੇਗੀ ਅਤੇ ਇਹ ਪੁਲ ਸ਼ਹਿਰ ਦੇ ਵਿੱਚ ਬਾਈਪਾਸ ਦਾ ਕੰਮ ਕਰੇਗਾ। ਇਸ ਮੌਕੇ ਉਹਨਾਂ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਵਿਕਾਸ ਪ੍ਰੋਜੈਕਟ ਬਟਾਲਾ ਸ਼ਹਿਰ ਵਾਸੀਆਂ ਨੂੰ ਸਪੁਰਦ ਕੀਤੇ ਜਾਣਗੇ ਅਤੇ ਉਹਨਾਂ ਦਾ ਮੁੱਖ ਉਦੇਸ਼ ਬਟਾਲੇ ਦਾ ਸਰਬਪੱਖੀ ਵਿਕਾਸ ਅਤੇ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਵਾਉਣਾ ਹੋਵੇਗਾ। ਇਸ ਦੇ ਨਾਲ ਹੀ ਬੀਤੀ ਦਿਨੀ ਅਕਾਲੀ ਦਲ ਦੇ ਵੱਲੋਂ ਕੀਤੀ ਰੈਲੀ ਨੂੰ ਲੈ ਕੇ ਵੀ ਸ਼ੈਰੀ ਕਲਸੀ ਦੇ ਵੱਲੋਂ ਵਿਰੋਧੀ ਰਾਜਨੀਤਿਕ ਪਰਤਿਆਂ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਗਏ।
ਅੱਜ ਇਹ ਨਵਾਂ ਜਿਹੜਾ ਉਸਾਰੀ ਨਾਲ ਪੁਲ ਜਿਹੜਾ ਬਣਨ ਜਾ ਰਿਹਾ, ਇਹ ਦੋ ਕਰੋੜ ਪਚਵੰਜਾ ਲੱਖ ਦੀ ਲਾਗਤ ਹੈ ਔਰ ਬੜੀ ਇਹਦੀ ਡਿਮਾਂਡ ਵੀ ਸੀ। ਔਰ ਸ਼ਹਿਰ ਦੇ ਵਿੱਚੋਂ ਇਹ ਜਿਹੜਾ ਪੁਲ ਆ, ਮੈਨੂੰ ਇੰਨਾ ਮਾਣ ਵੀ ਹੈ ਔਰ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਜੈਕਟ ਜਿਹੜੇ ਐਸੇ ਕੇ ਲੈ ਕੇ ਆਵਾਂਗੇ, ਕਿਉਂਕਿ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਹ ਕੰਮ ਚੱਲ ਰਹੇ ਨੇ। ਸੋ ਇਹ ਪੁਲ ਦੇ ਨਾਲ ਇੱਥੇ ਲਾਗੇ ਸਕੂਲ ਨੇ, ਇਹ ਕਲੋਨੀਆਂ ਨੇ, ਨਾਲ ਹੀ ਕਾਹਨੂੰਵਾਨ ਰੋਡ ਪੈ ਰਿਹਾ। ਇਹਦੀ ਜਦੋਂ ਕ੍ਰਾਸਿੰਗ ਹੋਣੀ ਸ਼ੁਰੂ ਹੋ ਜੂਗੀ ਤੇ ਮੈਨੂੰ ਲੱਗਦਾ ਹੈ ਵੀ ਆਪਣੇ ਲੋਕਾਂ ਨੂੰ ਜਿਹੜਾ ਕਾਹਨੂੰਵਾਨ ਚੁੰਗੀ ਦੇ ਉੱਤੇ ਰਸ਼ ਲੱਗਾ ਹੁੰਦਾ ਸੀ, ਉਹਨੂੰ ਕਾਫੀ ਨਿਆਤ ਮਿਲੂਗੀ। ਸੋ ਮੈਂ ਇਸ ਵਾਸਤੇ ਬਟਾਲੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ ਵੀ ਇਹ ਇੱਕ ਸਾਡੇ ਬਟਾਲੇ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਪਹਿਲ ਕਦਮੀ ਜਿਹੜੀ ਕੀਤੀ ਹੈ। ਸਿਰਫ ਤੇ ਸਿਰਫ ਚਾਰ ਮਹੀਨੇ ਦਾ ਸਮਾਂ ਲੱਗੇਗਾ, ਚਾਰ ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਆਪਾਂ ਤਿਆਰ ਕਰਕੇ ਇਹਨੂੰ ਫਿਨਿਸ਼ ਕਰਾਂਗੇ। ਹੱਲੇ ਨਹੀਂ ਨਹੀਂ ਉਹਦੇ ਵੱਲੋਂ ਹੱਲੇ ਕੋਈ ਐਸੀ ਗੱਲਬਾਤ ਨਹੀਂ ਹੈ। ਠੀਕ ਹੈ ਜੀ, ਆਪਾਂ ਪੁਲ ਬਣਾਵਾਂਗੇ ਪਹਿਲਾਂ, ਠੀਕ ਹੈ, ਪੁਲ ਬਣਾ ਕੇ ਉਸ ਤੋਂ ਬਾਅਦ ਜਿਹੜੀ, ਕਿਉਂਕਿ ਇਹ ਜਦੋਂ ਪੁਲ ਬਣ ਗਿਆ ਨਾ, ਸੰਤ ਫਰਾਂਸਿਸ ਦੇ ਬੱਚੇ ਨੇ ਘੱਟੋ ਘੱਟ ਨਹੀਂ ਦੋ ਤਿੰਨ ਹਜ਼ਾਰ ਬੱਚਾ ਪੜ੍ਹਦਾ, ਜਿਹੜਾ ਇਧਰੋਂ ਹੀ ਸ਼ਾਰਟਕਟ ਹੋ ਗਿਆ ਤੇ ਆਪੇ ਚੌਂਕਾਂ ਦੇ ਵਿੱਚੋਂ ਰਸ਼ ਘਟ ਗਿਆ, ਹੋਰ ਵੀ ਟ੍ਰੈਫਿਕ ਜਿਹੜੀ ਆ ਉਹਨੂੰ ਵੀ ਜਦੋਂ ਆ ਰਸਤਾ ਮਿਲ ਗਿਆ ਆਪੇ ਨੈਚੁਰਲੀ ਫਰਕ ਪੈ ਗਿਆ।
ਅਕਾਲੀ ਦਲ
ਦੇਖੋ, ਲੋਕਾਂ ਨੇ ਸਮਾਂ ਪਹਿਲਾਂ ਵੀ ਦਿੱਤਾ ਸੀ ਅਕਾਲੀ ਦਲ ਨੂੰ, ਕਾਂਗਰਸ ਵੀ ਰਹੀ ਆ, ਜਿੰਨੀਆਂ ਕਿ ਸੁਨਾਮੀਆਂ ਇਹਨਾਂ ਨੇ ਲਿਆਂਦੀਆਂ ਨੇ ਆਪਣੇ ਸਰਕਾਰ ਦੇ ਟਾਈਮ ਉਹ ਸਾਰੇ ਲੋਕਾਂ ਨੂੰ ਪਤਾ। ਨਸ਼ੇ ਦੀ ਸੁਨਾਮੀ ਜ਼ਰੂਰ ਆਈ ਆ, ਉਸ ਤੋਂ ਬਾਅਦ ਮੈਂ ਕਹਿ ਸਕਦਾ ਵੀ ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਜੋ ਹਾਲਾਤ, ਗੁਰੂ ਸਾਹਿਬ ਦੀ ਬੇਅਦਬੀ, ਠੀਕ ਹੈ। ਸੋ ਕਹਿਣ ਦਾ ਭਾਵ ਸਭ ਇਹਨਾਂ ਦੀ ਦੇਣ ਹੀ, ਪਰ ਆਪਾਂ ਕੰਮ ਕਰ ਰਹੇ ਹਾਂ, ਆਪਾਂ ਕੰਮ ਦੀ ਸੁਨਾਮੀ ਲਿਆਵਾਂਗੇ, ਆਪਾਂ ਇਹ ਕਹਿ ਸਕਦੇ ਹਾਂ। ਸੋ ਮੈਨੂੰ ਮਾਣ ਹੈ ਵੀ ਅੱਜ ਲੋਕ ਕੰਮਾਂ ਨੂੰ ਪਸੰਦ ਕਰਦੇ ਆ, ਚੰਮਾਂ ਨੂੰ ਪਸੰਦ ਨਹੀਂ। ਦੇਖੋ, ਸ਼ੁਰੂਆਤ ਭਾਵੇਂ ਜਿਸ ਤਰ੍ਹਾਂ ਮਰਜ਼ੀ ਉਹਨਾਂ ਨੇ ਕਰਤੀ ਹੋਵੇ, ਨਾ ਕਰਤੀ ਹੋਵੇ, ਸ਼ੁਰੂਆਤ ਤੇ ਉਦੋਂ ਦੀ ਚੱਲਣ ਦੀ ਜਦੋਂ ਦੇ ਹਾਰ ਗਏ ਨੇ। ਸੋ ਇਹ ਲੋਕਾਂ ਨੇ ਵੇਖਣਾ ਹੁੰਦਾ, ਲੋਕਾਂ ਨੇ ਵੀ ਵੋਟ ਕਿਹਨੂੰ ਪਾਉਣੀ ਹੈ, ਕਿਹੜਾ ਬੰਦਾ ਕੰਮ ਕਰਨ ਵਾਲਾ ਤੇ ਕਿਹੜਾ ਬੰਦਾ ਗੱਲਾਂ ਕਰਨ ਵਾਲਾ। ਦੇਖੋ, ਕਾਰਪੋਰੇਸ਼ਨ ਦੀ ਤਰੀਕ ਅੱਗੇ ਪਾਈ ਗਈ ਹੈ। ਮੈਨੂੰ ਲੱਗਦਾ ਵੀ ਓਪੋਜੀਸ਼ਨ ਚਾਹੁੰਦੀ ਆ ਵੀ ਐਮਸੀਆਂ ਦੀਆਂ ਇਲੈਕਸ਼ਨਾਂ ਨਾ ਹੋਣ। ਉਹਦਾ ਰੀਜ਼ਨ ਇਹ ਹੈ ਵੀ ਜੇ ਹੁੰਦੀਆਂ ਤੇ ਫਿਰ ਝਾੜੂ ਤੇ ਟਿਕਾ ਕੇ ਫਿਰ ਫਿਰਦਾ ਹੀ ਫਿਰਦਾ ਵਾ, ਕਿਉਂਕਿ ਲੋਕਾਂ ਦਾ ਪਿਆਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵਾਂ, ਪਹਿਲਾਂ ਲੋਕ ਚੰਮ ਨੂੰ ਵੋਟਾਂ ਪਾਉਂਦੇ ਸੀ, ਪਰ ਹੁਣ ਲੋਕ ਕੰਮ ਨੂੰ ਵੋਟਾਂ ਪਾਉਣ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸਰਹੰਦ ਹਲਕੇ ਦੇ ਪਿੰਡ ਹਰਬੰਸਪੁਰਾ ਤੋਂ ਸ਼੍ਰੀ ਅੰਮ੍ਰਿਤਸਰ ਦੇ ਲਈ ਸ਼ਰਧਾਲੂਆਂ ਦੀ ਬੱਸ ਰਵਾਨਾ ਕੀਤੀ ਗਈ। ਇਸ ਪਵਿੱਤਰ ਯਾਤਰਾ ਦੌਰਾਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕਰਕੇ ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਇਸ ਯਾਤਰਾ ਦੀ ਰਵਾਨਗੀ ਕੀਤੀ। ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਯੋਜਨਾ ਬਜ਼ੁਰਗਾਂ ਤੇ ਸ਼ਰਧਾਲੂਆਂ ਲਈ ਬਹੁਤ ਹੀ ਲਾਭਦਾਇਕ ਸਾਬਤ ਹੋ ਰਹੀ ਹੈ, ਜਿਸ ਨਾਲ ਉਹ ਬਿਨਾਂ ਕਿਸੇ ਚਿੰਤਾ ਦੇ ਆਪਣੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਰਹੇ ਹਨ। ਇਸ ਮੌਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਐਮਐਲਏ ਲਖਬੀਰ ਸਿੰਘ ਰਾਏ ਦੇ ਵੱਲੋਂ ਇਸ ਬੱਸ ਨੂੰ ਰਵਾਨਾ ਕੀਤਾ ਗਿਆ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ੁਰੂ ਕੀਤੀ ਗਈ ਇਸ ਸਕੀਮ ਦੇ ਲਈ ਧੰਨਵਾਦ ਵੀ ਕੀਤਾ ਗਿਆ।
ਅੱਜ ਸਾਡੇ ਬਲਾਕ ਸਰਹੰਦ ਦਾ ਜਿਹੜਾ ਪਿੰਡ ਹਰਬੰਸਪੁਰ ਹੈ, ਉੱਥੋਂ ਸਾਡੀ ਸਾਧ ਸੰਗਤ ਜਾ ਰਹੀ ਹੈ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੁੱਖ ਮੰਤਰੀ ਤੀਰਥ ਸਕੀਮ ਚਲਾਈ ਹੈ, ਉਹਦੇ ਤਹਿਤ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਉਹ ਤੀਰਥ ਲਈ ਜਾ ਰਹੇ ਨੇ। ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਉਹਨਾਂ ਨੇ ਇੱਕ ਬਹੁਤ ਉੱਚੀ ਸੋਚ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਜਿਹੜੀ ਸਾਰੀ ਉਮਰ ਆਪਣਾ ਕੰਮ ਕਰਕੇ ਆਪਣੇ ਬੱਚੇ ਪਾਲਦੇ ਨੇ, ਫਿਰ ਉਹਨਾਂ ਦੇ ਵਿਆਹ ਕਰਾਉਂਦੇ ਨੇ, ਔਰ ਉਹ ਤੋਂ ਬਾਅਦ ਇੱਕ ਜੋ ਸਕੀਮ ਇਹ ਤੇ ਸਟਾਰਟ ਕੀਤੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿ ਸਾਡੇ ਬਜ਼ੁਰਗਾਂ ਨੂੰ ਬੜੇ ਸਤਿਕਾਰ ਮਾਣ ਨਾਲ ਤੀਰਥ ਸਥਾਨਾਂ ਤੇ ਘੁਮਾਇਆ ਜਾਵੇ, ਉਹਦੇ ਤਹਿਤ ਹੀ ਅੱਜ ਅਸੀਂ ਹਰਬੰਸਪੁਰੇ ਤੋਂ ਜਾ ਰਹੇ ਹਾਂ। ਸਾਰੇ ਬੜੇ ਖੁਸ਼ ਨੇ ਜੀ, ਕਹਿੰਦੇ ਕਿ ਮਾਨ ਸਾਹਿਬ ਦੀ ਸਰਕਾਰ ਵਧੀਆ ਸਰਕਾਰ ਹੈ ਜਿਹਨੇ ਇਹ ਉਪਰਾਲਾ ਕੀਤਾ। ਅਸੀਂ ਇਹ ਵੀ ਸਾਰੀ ਸੰਗਤ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਕਿ ਰਸਤੇ ਵਿੱਚ ਸਾਰਾ ਖਾਣ ਪੀਣ ਦਾ ਸਾਰਾ ਪ੍ਰਬੰਧ ਸਰਕਾਰ ਦਾ। ਸਾਡੇ ਮਾਨਯੋਗ ਸਤਿਕਾਰਯੋਗ ਸਾਥੀ ਸਰਦਾਰ ਅਜੀਤ ਸਿੰਘ ਤਿੰਬਰਪੁਰ ਉਹ ਤੁਹਾਡੀ ਸੇਵਾ 'ਚ ਰਹਿਣਗੇ ਤੇ ਹਰ ਇੱਕ ਜਿਹੜੀ ਫੈਸਿਲਿਟੀ ਹੈ ਸਰਕਾਰ ਵੱਲੋਂ, ਰਹਿਣ ਸਹਿਣ ਸਭ ਪ੍ਰੋਵਾਈਡ ਕਰਾਇਆ ਗਿਆ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।